ਸਤਿ ਸ਼੍ਰੀ ਅਕਾਲ, ਮੈਂ Rupinder Sandhu, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। Program Aitwaar ਵੇਖ ਰਹੇ ਹੋ ਤੁਸੀਂ ਤੇ ਅੱਜ ਦਾ ਇਹ ਦਿਨ ਤੁਹਾਡੇ ਲਈ ਬੜਾ ਜ਼ਿਆਦਾ ਸੋਹਣਾ ਹੋਵੇ। ਅੱਜ ਜਦੋਂ ਇਸ ਪ੍ਰੋਗਰਾਮ ਨੂੰ ਕਰਨਾ ਸੀ ਤਾਂ ਮੈਂ ਬਹੁਤ ਸਾਰੇ ਸੁਨੇਹੇ ਤੁਹਾਡੇ ਨੇ ਜਿਹੜੇ ਉਹ ਹਮੇਸ਼ਾ ਪੜ੍ਹਦੀ ਰਹਿੰਦੀ ਹਾਂ ਤੇ ਉਹਨਾਂ ਸੁਨੇਹਿਆਂ ਦੇ ਵਿੱਚੋਂ ਇੱਕ ਬੜਾ ਪਿਆਰਾ ਸੁਨੇਹਾ ਜਿਹਦੇ ਨਾਲ ਆਪਾਂ ਅੱਜ ਦੇ ਇਸ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਇੱਕ ਭੈਣ ਉਹਨਾਂ ਨੇ ਮੈਨੂੰ ਲਿਖਿਆ ਕਿ ਵੀ ਤੁਸੀਂ ਇਸ ਚੀਜ਼ ਤੇ ਜ਼ਰੂਰ ਗੱਲਬਾਤ ਕਰਿਓ ਕਿ ਜਦੋਂ ਕੋਈ ਬੀਬੀ ਆ ਜਿਹੜੀ ਉਹ ਘਰ ਤੋਂ ਬਾਹਰ ਕੰਮ ਕਰਨ ਜਾਂਦੀ ਆ ਤਾਂ ਉਹਦਾ ਪਰਿਵਾਰ ਆ ਜਿਹੜਾ ਉਹ ਉਹਨੂੰ ਕਿਵੇਂ ਸਪੋਰਟ ਕਰਦਾ। ਇਹ ਗੱਲ ਅੱਜ ਦੇ ਇਸ ਪ੍ਰੋਗਰਾਮ ਦਾ ਵਿਸ਼ਾ ਨਹੀਂ ਹੈ, ਪਰ ਇਹ ਸੁਨੇਹਾ ਬੜਾ ਸੋਹਣਾ ਸੀਗਾ ਤਾਂ ਮੈਂ ਤੁਹਾਨੂੰ ਤਾਂ ਕਰਕੇ ਸ਼ੁਰੂਆਤ ਆ ਜਿਹੜੀ ਉਹ ਇਹਦੇ ਨਾਲ ਕੀਤੀ। ਉਹ ਕਹਿੰਦੇ ਕਿ ਮੈਂ ਹਰ ਰੋਜ਼ ਆਪਣੀ ਨੌਕਰੀ ਤੇ ਜਾਂਦੇ ਵਕਤ ਇੱਕ ਆਟੋ 'ਚ ਸਫ਼ਰ ਕਰਦੀ ਹਾਂ ਤੇ ਉਹਦੇ ਵਿੱਚ ਜਿਹੜਾ ਬੰਦਾ ਜਿਹੜਾ ਆਟੋ ਚਲਾਉਂਦਾ ਉਹਦੇ ਨਾਲ ਹਮੇਸ਼ਾ ਇੱਕ 2-2.5 ਸਾਲ ਦੀ ਜਿਹੜੀ ਕੁੜੀ ਆ ਉਹ ਬੈਠੀ ਹੁੰਦੀ ਆ। ਕਹਿੰਦੇ ਮੈਂ ਉਹਨੂੰ ਸਵਾਲ ਕੀਤਾ ਕਿ ਇਹ ਬੱਚੀ ਹਮੇਸ਼ਾ ਤੇਰੇ ਨਾਲ ਕਿਉਂ ਰਹਿੰਦੀ ਆ, ਤਾਂ ਉਹਨੇ ਕਿਹਾ ਕਿ 2-2:30 ਵਜੇ ਤੱਕ ਤਕਰੀਬਨ ਘਰੇ ਕੋਈ ਨਹੀਂ ਹੁੰਦਾ ਤੇ ਉਸ ਵਕਤ ਤੱਕ ਮੈਂ ਇਹਨੂੰ ਨਾਲ ਰੱਖਦਾ, ਕਿਉਂਕਿ ਉਸ ਬੰਦੇ ਦੀ ਜਿਹੜੀ ਘਰ ਦੀ ਆ ਉਹ ਵੀ ਕਿਤੇ ਕੰਮ ਕਰਦੀ ਹੋਊਗੀ। ਤੇ ਕਹਿੰਦੇ ਉਹ ਆਟੋ ਦੇ ਵਿੱਚ ਹੀ ਸੌਂ ਜਾਂਦੀ ਹੈ ਤੇ ਸਾਰਾ ਦਿਨ ਆਪਣੇ ਫਾਦਰ ਨਾਲ ਰਹਿੰਦੀ ਹੈ। ਤੇ ਉਸ ਵਕਤ ਭੈਣ ਹੁਣਾਂ ਨੇ ਉਹਦੀ ਇੱਕ ਫੋਟੋ ਖਿੱਚੀ ਤੇ ਕਹਿੰਦੇ ਉਹ ਸੁੱਤੀ ਪਈ ਸੀ ਤੇ ਉਹਦੇ ਫਾਦਰ ਨੇ ਵੀ ਉਹ ਆਟੋ 'ਚੋਂ ਡਿੱਗ ਨਾ ਜਾਵੇ ਉਹਦੀ ਗੁੱਤ ਆ ਜਿਹੜੀ ਉਹ ਆਪਣੇ ਹੱਥ ਨਾਲ ਫੜੀ ਹੋਈ ਸੀਗੀ। ਤੇ ਮੈਨੂੰ ਇਹ ਚੀਜ਼ ਬੜੀ ਸੋਹਣੀ ਲੱਗੀ ਕਿ ਅਸੀਂ ਹਮੇਸ਼ਾ ਗੱਲ ਕਰਦੇ ਹਾਂ ਕਿ ਜਿਹੜੀਆਂ ਬੀਬੀਆਂ ਘਰਾਂ ਤੋਂ ਬਾਹਰ ਕੰਮ ਕਰਨ ਲੱਗ ਗਈਆਂ ਉਹਨਾਂ ਦੀ ਜ਼ਿੰਦਗੀ ਬਹੁਤ ਔਖੀ ਹੁੰਦੀ ਹੈ। ਉਹ ਘਰ ਦਾ ਕੰਮ ਵੀ ਕਰਕੇ ਜਾਂਦੀਆਂ ਨੇ, ਫਿਰ ਘਰੋਂ ਬਾਹਰ ਜਾ ਕੇ ਵੀ ਕੰਮ ਕਰਦੀਆਂ ਨੇ ਤੇ ਘਰੇ ਆ ਕੇ ਵੀ ਕੰਮ ਕਰਦੀਆਂ ਨੇ। ਪਰ ਅਸੀਂ ਉਹਨਾਂ ਚੀਜ਼ਾਂ ਨੂੰ ਨਜ਼ਰਅੰਦਾਜ਼ ਕਰ ਦਿੰਦੇ ਹਾਂ ਜਿਹੜੇ ਲੋਕ ਉਹਨਾਂ ਨੂੰ ਸਪੋਰਟ ਕਰਦੇ ਨੇ। ਜਿਵੇਂ ਉਹਨਾਂ ਨੇ ਉਸ ਵੀਰ ਦੀ ਗੱਲ ਲਿਖੀ ਕਿ ਉਹਨਾਂ ਦੀ ਪਤਨੀ ਕੰਮ ਕਰਨ ਜਾਂਦੀ ਹੈ ਤਾਂ ਉਹ ਵੀ ਉਹਨੂੰ ਸਪੋਰਟ ਕਰਦੇ ਨੇ, ਕੰਮ ਕਰਦੇ ਕਰਦੇ ਵੀ ਉਹ ਆਪਣੇ ਇੱਕ ਬੱਚੇ ਦਾ ਧਿਆਨ ਰੱਖਦੇ ਨੇ। ਮੇਰੇ ਖੁਦ ਦੇ ਇੱਕ ਭੈਣ ਨੇ, ਉਹਨਾਂ ਨੇ ਬਹੁਤ ਸਾਲ ਹੋ ਗਏ ਉਹਨਾਂ ਨੂੰ, ਉਹ ਗੌਰਮੈਂਟ ਟੀਚਰ ਨੇ ਤੇ ਭਾਜੀ ਨੇ ਜਿਹੜੇ ਉਹ ਖੇਤੀਬਾੜੀ ਕਰਦੇ ਸੀ। ਉਹਨਾਂ ਨੇ ਵੀ ਬਹੁਤ ਲੰਮਾ ਸਮਾਂ ਜਦੋਂ ਤੱਕ ਉਹਨਾਂ ਦੇ ਬੱਚੇ ਛੋਟੇ ਸੀਗੇ ਉਹਨਾਂ ਨੇ ਆਪਣੇ ਬੱਚਿਆਂ ਨੂੰ ਵੇਖਿਆ ਤੇ ਜਦੋਂ ਤੱਕ ਉਹਨਾਂ ਦੇ ਬੱਚੇ ਸਕੂਲ ਨਹੀਂ ਗਏ ਉਦੋਂ ਤੱਕ ਮਤਲਬ ਪੂਰੀ ਜਿਹੜੀ ਜ਼ਿੰਮੇਵਾਰੀ ਆ ਉਹਨਾਂ ਨੇ ਆਪਣੇ ਨਿਆਣਿਆਂ ਦੀ ਕੀਤੀ। ਤੇ ਇਸ ਤਰ੍ਹਾਂ ਨਾਲ ਜਿਹੜੀ ਵੀ ਔਰਤ ਕੰਮਕਾਜੀ ਆ, ਜਿਹੜੀ ਵੀ ਬੀਬੀ, ਉਹਦਾ ਪੂਰਾ ਪਰਿਵਾਰ ਉਹਨੂੰ ਸਪੋਰਟ ਕਰਦਾ। ਮੈਂ ਬਹੁਤ ਵਾਰੀ ਇਹ ਗੱਲ ਕਰਦੀ ਹੁੰਦੀ ਹਾਂ ਕਿ ਮਾਵਾਂ ਨੂੰ ਬਹੁਤ ਜ਼ਿਆਦਾ ਪਛਤਾਵੇ ਹੁੰਦੇ ਨੇ ਕਿ ਜਦੋਂ ਮੈਂ ਘਰੋਂ ਬਾਹਰ ਕੰਮ 'ਤੇ ਚਲੀ ਜਾਂਦੀ ਹਾਂ ਤਾਂ ਮੇਰੇ ਜਿਹੜੇ ਨਿਆਣੇ ਨੇ ਉਹ ਮੈਨੂੰ ਮਿਸ ਕਰਦੇ ਹੋਣਗੇ। ਜਾਂ ਅੱਜ ਕੱਲ੍ਹ ਇੱਕ ਰੀਲ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਪੰਜਾਬ ਤੋਂ ਬਾਹਰ ਦੀ ਕਿਸੇ ਸਟੇਟ ਦੀ ਹੈ ਕਿ ਇੱਕ ਮਾਂ ਕੰਮ 'ਤੇ ਗਈ ਹੋਈ ਆ ਤੇ ਉਹਦਾ 2-2.5 ਸਾਲ ਦਾ ਨਿਆਣਾ ਉਹਨੂੰ ਯਾਦ ਕਰਕੇ ਰੋਂਦਾ ਤੇ ਵਾਰ-ਵਾਰ ਉਹਨੂੰ ਕਹਿੰਦਾ ਕਿ ਤੂੰ ਵਾਪਸ ਆ ਜਾ। ਤੇ ਇੱਦਾਂ ਮਾਵਾਂ ਬਹੁਤ ਜ਼ਿਆਦਾ ਪਛਤਾਵਿਆਂ 'ਚ ਹੁੰਦੀਆਂ ਨੇ। ਮੈਂ ਵੀ ਅਕਸਰ ਇਹ ਚੀਜ਼ ਸੋਚਦੀ ਹੁੰਦੀ ਹਾਂ ਕਿ ਜਦੋਂ ਮੈਂ ਘਰੋਂ ਬਾਹਰ ਹੁੰਦੀ ਹਾਂ ਤਾਂ ਮੇਰੇ ਕੰਮ ਕਰਨ ਦੇ ਵਿੱਚ ਮੇਰੇ ਨਿਆਣਿਆਂ ਦੀ ਵੀ ਉਨੀ ਸਪੋਰਟ ਆ, ਕਿਉਂਕਿ ਮੇਰੀ ਐਬਸੈਂਸ ਦੇ ਵਿੱਚ ਉਹ ਹਮੇਸ਼ਾ ਮੈਨੂੰ ਐਂ ਲੱਗਦਾ ਹੁੰਦਾ, ਮੈਂ ਅਕਸਰ ਬੋਲਦੀ ਹੁੰਦੀ ਹਾਂ ਕਿ ਠੰਡੀਆਂ ਤੱਤੀਆਂ ਰੋਟੀਆਂ ਖਾਂਦੇ ਨੇ, ਹੈ ਨਾ। ਅਤੇ ਤੁਹਾਡਾ ਪਾਰਟਨਰ ਆ ਜਿਹੜਾ, ਉਹ ਵੀ ਤੁਹਾਨੂੰ ਸਪੋਰਟ ਕਰਦਾ। ਬਹੁਤ ਸਾਰੇ ਮੁੰਡੇ ਨੇ ਜਿਹੜੇ ਘਰ ਵਾਲੀਆਂ ਨਾਲ ਰਸੋਈਆਂ 'ਚ ਕੰਮ ਵੀ ਕਰਾਉਂਦੇ ਨੇ ਅਤੇ ਆਪਣੇ ਨਿਆਣਿਆਂ ਨੂੰ ਵੀ ਦੇਖਦੇ ਨੇ। ਅਤੇ ਇਹਦੇ 'ਚ ਕਦੇ ਵੀ ਬੇਇੱਜ਼ਤੀ ਨਹੀਂ ਮਹਿਸੂਸ ਕਰਨੀ ਚਾਹੀਦੀ। ਆਪਣੇ ਪਰਿਵਾਰ ਨੂੰ ਸੁਖੀ ਕਰਨ ਲਈ ਤੁਸੀਂ ਜੋ ਵੀ ਕਰ ਸਕਦੇ ਹੋ, ਤੁਹਾਨੂੰ ਕਰਨਾ ਚਾਹੀਦਾ। ਕਦੇ ਨਹੀਂ ਸੋਚਣਾ ਚਾਹੀਦਾ ਕਿ ਇਹ ਬੰਦੇ ਦੇ ਕੰਮ ਨੇ, ਇਹ ਬੀਬੀ ਦੇ ਕੰਮ ਨੇ। ਜਿਵੇਂ ਵੀ ਤੁਸੀਂ ਆਪਣੀ ਜ਼ਿੰਦਗੀ ਨੂੰ ਖੁਸ਼ ਰੱਖ ਸਕਦੇ ਹੋ, ਸੁਖੀ ਰੱਖ ਸਕਦੇ ਹੋ, ਤੁਹਾਨੂੰ ਹਮੇਸ਼ਾ ਇੱਕ ਦੂਜੇ ਦੀ ਸਪੋਰਟ ਉਸ ਚੀਜ਼ 'ਚ ਕਰਨੀ ਚਾਹੀਦੀ ਆ। ਅਤੇ ਇਸ ਸੁਨੇਹੇ ਲਈ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਤੇ ਕਿਤੇ ਨਾ ਕਿਤੇ ਬੰਦੇ ਦੀ ਅਹਿਮੀਅਤ ਸਾਡੀ ਜ਼ਿੰਦਗੀ ਦੇ ਵਿੱਚ ਕੀ ਹੁੰਦੀ ਹੈ, ਇਹ ਸੁਨੇਹਾ ਇਹੀ ਗੱਲ ਦੱਸਦਾ। ਅਤੇ ਹੁਣ ਆਉਂਦੇ ਹਾਂ ਅੱਜ ਦੇ ਵਿਸ਼ੇ 'ਤੇ। ਬਹੁਤ ਸਾਰੀਆਂ ਕੁੜੀਆਂ ਦੇ ਸੁਨੇਹੇ ਆਉਂਦੇ ਨੇ ਕਿ ਅਸੀਂ ਬੜਾ ਕੁਛ ਕਰਦੇ ਹਾਂ, ਬਹੁਤ ਸਾਰੇ ਮੁੰਡਿਆਂ ਦੇ ਵੀ ਸੁਨੇਹੇ ਆਉਂਦੇ ਨੇ ਕਿ ਅਸੀਂ ਆਪਣੇ ਪਰਿਵਾਰ ਲਈ ਬਹੁਤ ਕੁਛ ਕੀਤਾ, ਪਰ ਸਾਨੂੰ ਉਹਦੇ ਬਦਲੇ ਇੱਜ਼ਤ ਨਹੀਂ ਮਿਲਦੀ, ਉਹਦੇ ਬਦਲੇ ਸਤਿਕਾਰ ਜਿਹੜਾ ਸਾਡਾ ਹੋਣਾ ਚਾਹੀਦਾ ਉਹ ਸਾਨੂੰ ਨਹੀਂ ਮਿਲਦਾ। ਮੈਨੂੰ ਕਈ ਵਾਰੀ ਨਾ ਸਮਝ ਜਿਹੀ ਨਹੀਂ ਆਉਂਦੀ ਹੁੰਦੀ ਕਿ ਇੱਦਾਂ ਦੇ ਸੁਨੇਹਿਆਂ ਦੇ ਉੱਤੇ ਮੈਂ ਕੀ ਗੱਲਬਾਤ ਕਰਾਂ, ਕਿਉਂਕਿ ਅਸੀਂ ਸਾਰੇ ਇਨਸਾਨ ਆ। ਅਸੀਂ ਸਤਿਕਾਰ ਦੀ ਕਮੀ, ਰਿਸਪੈਕਟ ਦੀ ਕਮੀ ਅਸੀਂ ਕਿਤੇ ਨਾ ਕਿਤੇ ਸਾਰੇ ਹੀ ਮਹਿਸੂਸ ਕਰਦੇ ਹਾਂ ਕਿ ਸਾਡੀ ਜ਼ਿੰਦਗੀ 'ਚ ਸਾਨੂੰ ਜਿਹੜੀ ਇੱਜ਼ਤ ਮਿਲਣੀ ਚਾਹੀਦੀ ਸੀ ਉਹ ਨਹੀਂ ਮਿਲਦੀ। ਅਤੇ ਉਹ ਇੱਜ਼ਤ ਸਾਨੂੰ ਬਾਹਰਲਿਆਂ ਤੋਂ ਘੱਟ ਆਪਣੇ ਪਰਿਵਾਰ ਤੋਂ ਜ਼ਿਆਦਾ ਚਾਹੀਦੀ ਹੁੰਦੀ ਆ। ਅਤੇ ਬਹੁਤ ਸਾਰੀਆਂ ਭੈਣਾਂ ਨੇ, ਉਹ ਕਹਿਣਗੀਆਂ ਵੀ ਸਾਨੂੰ ਦੱਸੋ ਵੀ ਅਸੀਂ ਇਸ ਚੀਜ਼ ਨੂੰ ਕਿਵੇਂ ਠੀਕ ਕਰੀਏ, ਅਸੀਂ ਆਪਣੇ ਅੰਦਰੋਂ ਇਸ ਤਕਲੀਫ ਨੂੰ ਕਿਵੇਂ ਕੱਢੀਏ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਐਂ ਲੱਗਦਾ ਹੁੰਦਾ ਕਿ ਮੈਂ ਜ਼ਿੰਦਗੀ ਦੂਜਿਆਂ 'ਤੇ ਵੇਸਟ ਕਰਤੀ ਜਿਹੜੀ ਮੈਨੂੰ ਨਹੀਂ ਕਰਨੀ ਚਾਹੀਦੀ ਸੀ। ਅਤੇ ਇਹਦੇ 'ਤੇ ਅੱਜ ਆਪਾਂ ਗੱਲਬਾਤ ਕਰਦੇ ਹਾਂ। ਮੈਨੂੰ ਲੱਗਿਆ ਕਿ ਵੀ ਜਿਹੜੇ ਥੋੜ੍ਹੇ ਜਿਹੇ ਨਾ ਝੱਲੇ ਜਿਹੇ ਲੋਕ ਹੁੰਦੇ ਨੇ, ਜਿਹੜੇ ਬਹੁਤੀਆਂ ਚੀਜ਼ਾਂ ਨਹੀਂ ਸੋਚਦੇ, ਜਿਹੜੇ ਲੋਕਾਂ ਦੀਆਂ ਗੱਲਾਂ ਨੂੰ ਦਿਲਾਂ 'ਤੇ ਨਹੀਂ ਲਾਉਂਦੇ, ਆਪਾਂ ਕਹਿੰਦੇ ਹੁੰਦੇ ਹਾਂ ਕਿ ਮੂਰਖ ਤੋਂ ਖੁਸ਼ ਕੋਈ ਨਹੀਂ ਹੁੰਦਾ ਦੁਨੀਆ 'ਤੇ। ਅਤੇ ਜਿੰਨਾ ਬੰਦਾ ਝੱਲਾ ਜਿਹਾ ਹੁੰਦਾ ਨਾ, ਉਹ ਓਨਾ ਜ਼ਿਆਦਾ ਖੁਸ਼ ਹੁੰਦਾ, ਜਿੰਨਾ ਜ਼ਿਆਦਾ ਸਿਆਣਪਾਂ ਵਾਲਾ ਬੰਦਾ ਹੁੰਦਾ ਓਨਾ ਜ਼ਿਆਦਾ ਦੁਖੀ ਹੁੰਦਾ। ਬਹੁਤੇ ਸਿਆਣੇ ਬੰਦਿਆਂ ਨੂੰ ਮੈਂ ਕਦੀ ਹੱਸਦੇ ਵੀ ਨਹੀਂ ਦੇਖਿਆ, ਕਦੀ ਨਿਆਣਿਆਂ ਤਰ੍ਹਾਂ ਕੋਈ ਸ਼ਰਾਰਤਾਂ ਕਰਦੇ ਨਹੀਂ ਦੇਖਿਆ, ਕਦੇ ਜ਼ਿੰਦਗੀ 'ਚ ਕੋਈ ਗਲਤੀ ਹੋ ਜਾਵੇ ਉਹਨੂੰ ਇਗਨੋਰ ਕਰਦੇ ਨਹੀਂ ਦੇਖਿਆ। ਉਹ ਹਮੇਸ਼ਾ ਬਹੁਤ ਸਾਰੀਆਂ ਪਲੈਨਿੰਗਸ ਦੇ ਵਿੱਚ ਪਏ ਰਹਿਣਗੇ, ਜਾਂ ਹਮੇਸ਼ਾ ਕਿਤੇ ਜਾਣ ਤੋਂ ਪਹਿਲਾਂ ਵੀ ਇਹੀ ਸੋਚਦੇ ਰਹਿਣਗੇ ਕਿ ਮੈਂ ਕੀ ਪਾ ਕੇ ਜਾਵਾਂ, ਉੱਥੇ ਮੇਰਾ ਬਿਹੇਵੀਅਰ ਕਿਵੇਂ ਦਾ ਹੋਣਾ ਚਾਹੀਦਾ, ਉੱਥੇ ਮੈਂ ਲੋਕਾਂ ਨਾਲ ਕਿਵੇਂ ਬੋਲਾਂ। ਇੱਥੋਂ ਤੱਕ ਵੀ ਮੈਨੂੰ ਵੀ ਬੜੇ ਸਾਰੇ ਲੋਕ ਸੁਨੇਹੇ ਭੇਜਦੇ ਨੇ ਕਿ ਇਸ ਚੀਜ਼ 'ਤੇ ਵੀ ਸਾਨੂੰ ਦੱਸੋ ਕਿ ਅਸੀਂ ਲੋਕਾਂ ਨਾਲ ਬਾਹਰ ਜਾ ਕੇ ਗੱਲਬਾਤ ਕਿਵੇਂ ਕਰੀਏ। ਮੈਨੂੰ ਲੱਗਦਾ ਹੁੰਦਾ ਕਿ ਇੰਨਾ ਜ਼ਿਆਦਾ ਸੋਚਣ ਦੀ ਜ਼ਰੂਰਤ ਕੀ ਹੈ।
ਮੈਂ ਜਿਵੇਂ ਕਿਹਾ ਨਾ ਕਿ ਮੂਰਖ ਜਿਹੇ ਜਿਹੜੇ ਬੰਦੇ ਹੁੰਦੇ ਨੇ ਬਹੁਤ ਜ਼ਿਆਦਾ ਖੁਸ਼ ਰਹਿੰਦੇ ਨੇ। ਹਰ ਬੰਦੇ ਦੇ ਅੰਦਰ ਥੋੜ੍ਹੀ ਥੋੜ੍ਹੀ ਮੂਰਖਤਾ ਹੋਣੀ ਚਾਹੀਦੀ ਆ। ਜਿਵੇਂ ਸਾਡਾ ਪਰਿਵਾਰ ਆ, ਸਾਨੂੰ ਸਾਰਿਆਂ ਨੂੰ ਪਤਾ ਵੀ ਜਦੋਂ 24 ਘੰਟੇ ਇੱਕ ਛੱਤ ਦੇ ਥੱਲੇ ਬਹੁਤ ਸਾਰੇ ਲੋਕ ਰਹਿੰਦੇ ਨੇ, ਅੱਜ ਕੱਲ੍ਹ ਤਾਂ ਬਹੁਤ ਸਾਰੇ ਵੀ ਨਹੀਂ ਹੁੰਦੇ, 4-5 ਕੁ ਜੀਅ ਹੁੰਦੇ ਨੇ, ਕਿਉਂਕਿ ਪਰਿਵਾਰ ਬਹੁਤ ਛੋਟੇ ਹੋ ਗਏ ਨੇ। ਇੱਕ ਤੋਂ ਵੱਧ ਨਿਆਣਾ ਜਾਂ ਦੋ ਤੋਂ ਵੱਧ ਨਿਆਣੇ ਲੋਕ ਪੈਦਾ ਹੀ ਨਹੀਂ ਕਰਨਾ ਚਾਹੁੰਦੇ। ਤਾਂ ਇੱਕ ਜਾਂ ਦੋ ਨਿਆਣਿਆਂ ਵਾਲੇ ਪਰਿਵਾਰ ਦੇ ਵਿੱਚ ਕਿੰਨੇ ਕੁ ਜੀਅ ਹੁੰਦੇ ਨੇ, ਹੈ ਨਾ? ਵੱਧ ਤੋਂ ਵੱਧ ਤੁਹਾਡਾ ਘਰ ਵਾਲਾ ਜਾਂ ਘਰ ਵਾਲੀ, ਤੁਹਾਡੇ ਬੱਚੇ ਤੇ ਤੁਹਾਡੇ ਮਾਂ ਪਿਓ ਹੋ ਸਕਦੇ ਨੇ। ਤੇ ਉੱਥੇ ਵੀ ਜੇ ਲੋਕ ਖੁਸ਼ ਨਹੀਂ, ਉੱਥੇ ਵੀ ਉਹਨਾਂ ਨੂੰ ਉਹ ਬਣਦੀ ਇੱਜ਼ਤ ਨਹੀਂ ਮਿਲਦੀ ਪਈ, ਤਾਂ ਮੈਨੂੰ ਲੱਗਦਾ ਕਿ ਇਸ ਤੋਂ ਜ਼ਿਆਦਾ ਫਿਰ ਅਸੀਂ ਕਦੋਂ ਕਵਾਂਗੇ ਕਿ ਜ਼ਿੰਦਗੀ ਦੇ ਵਿੱਚ ਕਿ ਅਸੀਂ ਦੁਖੀ ਹਾਂ, ਹੈ ਨਾ? ਸਭ ਤੋਂ ਪਹਿਲਾਂ ਤਾਂ ਜਦੋਂ ਵੀ ਤੁਹਾਨੂੰ ਲੱਗਦਾ ਨਾ ਕਿ ਕੋਈ ਬੰਦਾ ਤੁਹਾਨੂੰ ਤੁਹਾਡੇ ਕੀਤੇ ਦੀ ਇੱਜ਼ਤ ਨਹੀਂ ਦਿੰਦਾ ਪਿਆ, ਸਭ ਤੋਂ ਪਹਿਲਾਂ ਆਪਣੇ ਆਪ ਬਾਰੇ ਸੋਚੋ ਕਿ ਮੈਨੂੰ ਇੱਜ਼ਤ ਚਾਹੀਦੀ ਕਿਉਂ ਆ, ਇਸੇ ਬੰਦੇ ਤੋਂ ਕਿਉਂ ਚਾਹੀਦੀ ਆ। ਤੁਹਾਨੂੰ ਭਰੋਸਾ ਨਹੀਂ ਕਿ ਜੋ ਤੁਸੀਂ ਕੀਤਾ ਉਹਦੇ 'ਚ ਤੁਸੀਂ ਆਪਣੇ ਆਪ ਹੀ ਇੱਜ਼ਤ ਦੇ ਲਾਇਕ ਹੋ। ਮੈਨੂੰ ਤਾਂ ਉਹ ਲੋਕ ਬੜੇ ਹੌਲੇ ਲੱਗਦੇ ਹੁੰਦੇ ਆ ਜਿਹੜੇ ਕਹਿੰਦੇ ਹੁੰਦੇ ਆ ਕਿ ਵੀ ਮੈਂ ਬੜਾ ਕੁਛ ਕੀਤਾ ਪਰ ਉਹਨੇ ਤਾਰੀਫ ਨਹੀਂ ਕੀਤੀ। ਮੈਨੂੰ ਲੱਗਦਾ ਹੁੰਦਾ ਕਿ ਉਹਦੀ ਤਾਰੀਫ ਦੀ ਕੀ ਜ਼ਰੂਰਤ ਹੈ ਜੇ ਤੁਹਾਨੂੰ ਆਪਣੇ ਕੀਤੇ ਦੀ ਤਾਰੀਫ ਆਪ ਹੀ ਨਹੀਂ ਕਰਨੀ ਆਉਂਦੀ, ਆਪਣਾ ਮੋਢਾ ਆਪ ਹੀ ਨਹੀਂ ਥਾਪੜਨਾ ਆਉਂਦਾ, ਤੁਹਾਨੂੰ ਆਪਣੇ ਆਪ 'ਤੇ ਹੀ ਭਰੋਸਾ ਨਹੀਂ ਹੈਗਾ ਕਿ ਵੀ ਮੈਂ ਜੋ ਕੀਤਾ ਉਹ ਚੰਗਾ ਕੀਤਾ, ਤੇ ਤੁਹਾਨੂੰ ਦੂਜਾ ਕੋਈ ਤਾਰੀਫ ਕਰਕੇ ਕੀ ਕਰ ਲੂਗਾ। ਬਹੁਤ ਤਰ੍ਹਾਂ ਦੇ ਲੋਕ ਹੁੰਦੇ ਆਲੇ ਦੁਆਲੇ ਜਿਹੜੇ ਕਈ ਵਾਰੀ ਤੁਹਾਡੇ ਥੋੜ੍ਹਾ ਜਿਹਾ ਕੀਤੇ 'ਤੇ ਵੀ ਤੁਹਾਡੇ ਲਈ ਫੁੱਲਾਂ ਵਰਗੇ ਸ਼ਬਦ ਬੋਲਦੇ ਆ, ਤੇ ਕਈ ਐਵੇਂ ਦੇ ਵੀ ਲੋਕ ਹੁੰਦੇ ਆ ਕਿ ਸਾਰੀ ਜ਼ਿੰਦਗੀ ਕੀਤੇ 'ਤੇ ਵੀ ਉਹਨਾਂ ਨੇ ਤੁਹਾਨੂੰ ਕੁੜੱਤਣ ਨਾਲ ਹੀ ਪੇਸ਼ ਆਉਣਾ, ਉਹਨਾਂ ਨੇ ਤੁਹਾਨੂੰ ਜ਼ਹਿਰੀਲੇ ਸ਼ਬਦ ਹੀ ਬੋਲਣੇ ਨੇ। ਤੇ ਫਿਰ ਤੁਸੀਂ ਇੱਥੋਂ ਦੇਖੋ ਕਿ ਦੂਜੇ ਲੋਕ ਤੁਹਾਡੇ ਲਈ ਕਿਉਂ ਇੰਨਾ ਮੈਟਰ ਕਰਦੇ ਨੇ। ਕਈ ਲਿਖਣਗੇ ਵੀ ਸਾਡੇ ਘਰ ਦੇ ਵਿੱਚ ਹੀ ਇੱਦਾਂ ਦੇ ਲੋਕ ਨੇ ਜਿਨ੍ਹਾਂ ਨੇ ਸਾਡਾ ਜੀਣਾ ਹਰਾਮ ਕਰਤਾ। ਇੱਦਾਂ ਦੇ ਲੋਕਾਂ ਦਾ ਕੋਈ ਸੋਲਿਊਸ਼ਨ ਨਹੀਂ ਹੁੰਦਾ, ਉਹ ਚਾਹੇ ਮੇਰੇ ਆਲੇ ਦੁਆਲੇ ਹੋਣ ਚਾਹੇ ਤੁਹਾਡੇ ਆਲੇ ਦੁਆਲੇ ਹੋਣ। ਤੁਹਾਨੂੰ ਸਭ ਨੂੰ ਪਤਾ ਕਿ ਜਦੋਂ ਅਸੀਂ ਕਿਸੇ ਘਰ 'ਚ ਹਾਂ, ਅਸੀਂ ਕਿਸੇ ਪਰਿਵਾਰ 'ਚ ਹਾਂ, ਅਸੀਂ ਉਹਨੂੰ ਛੱਡ ਕੇ ਨਹੀਂ ਜਾ ਸਕਦੇ। ਕਈਆਂ ਦੇ ਤਾਂ ਪਾਰਟਨਰ ਹੀ ਇੱਦਾਂ ਦੇ ਹੁੰਦੇ ਆ, ਮਤਲਬ ਉਹ 'ਚ ਬੰਦੇ ਵੀ ਆਉਂਦੇ ਨੇ, ਉਹ 'ਚ ਬੀਬੀਆਂ ਵੀ ਆਉਂਦੀਆਂ ਨੇ, ਕਿ ਉਹ ਇੰਨੇ ਜ਼ਿਆਦਾ ਭੈੜੇ ਸੁਭਾਅ ਦੇ ਹੁੰਦੇ ਆ ਨਾ ਵੀ ਉਹ ਤੁਹਾਡਾ ਜੀਣਾ ਹਰਾਮ ਕਰ ਦਿੰਦੇ ਆ। ਤੁਹਾਨੂੰ ਬਾਹਰ ਕਿਸੇ ਕੋਲ ਜਾਣ ਦੀ ਲੋੜ ਹੀ ਨਹੀਂ ਪੈਂਦੀ ਕਿ ਤੂੰ ਮੈਨੂੰ ਮੰਦਾ ਬੋਲ, ਤੁਹਾਡੇ ਘਰ 'ਚ ਹੀ ਤੁਹਾਨੂੰ 24 ਘੰਟੇ ਮੰਦਾ ਬੋਲਣ ਵਾਲੇ ਲੋਕ ਮਿਲ ਜਾਂਦੇ ਆ। ਉੱਦਾਂ ਦੇ ਲੋਕਾਂ ਨਾਲ ਹੁਣ ਤੁਸੀਂ ਕੀ ਕਰੋਗੇ? ਤੁਸੀਂ ਇਹ ਤਾਂ ਹੈ ਨਹੀਂ ਕਿ ਘਰੋਂ ਛੱਡ ਕੇ ਕਿਸੇ ਨੂੰ ਚਲੇ ਜਾਓਗੇ। ਬਹੁਤ ਸਾਰੇ ਜਿਹੜੇ ਥੋੜ੍ਹੇ ਜਿਹੇ ਹੁੰਦੇ ਨੇ ਬੋਲਡ, ਜਿਨ੍ਹਾਂ ਨੂੰ ਲੱਗਦਾ ਹੁੰਦਾ ਕਿ ਮੇਰਾ ਇਕੱਲੇ ਦਾ ਜਾਂ ਮੇਰਾ ਇਕੱਲੀ ਦਾ ਗੁਜ਼ਾਰਾ ਹੋ ਜਾਊਗਾ, ਜਾਂ ਜਿਹੜੇ ਆਪਣੇ ਨਿਆਣਿਆਂ ਬਾਰੇ ਵੀ ਕਈ ਵਾਰ ਨਹੀਂ ਸੋਚਦੇ, ਉਹਨਾਂ ਨੂੰ ਸਭ ਤੋਂ ਪਹਿਲਾਂ ਆਪਣਾ ਮੈਂਟਲ ਪੀਸ ਜ਼ਰੂਰੀ ਹੁੰਦਾ, ਉਹ ਤਲਾਕ ਲੈ ਲੈਂਦੇ ਨੇ।
ਪਰ ਹੁਣ ਕਈ ਇਹੋ ਜਿਹੇ ਵੀ ਨੇ ਜਿਹੜੇ ਵਿਚਾਰੇ ਤਲਾਕ ਵੀ ਨਹੀਂ ਲੈ ਸਕਦੇ, ਤਾਂ ਉੱਥੇ ਉਹ ਕੀ ਕਰ ਸਕਦੇ ਨੇ? ਉੱਥੇ ਅਸੀਂ ਇਗਨੋਰ ਕਰ ਸਕਦੇ ਹੁੰਦੇ ਹਾਂ। ਮੈਨੂੰ ਹਮੇਸ਼ਾ ਲੱਗਦਾ ਕਿ ਕਿਸੇ ਦੂਜੇ ਨੂੰ ਕਨਵਿੰਸ ਕਰਨ ਨਾਲੋਂ, ਕਿਸੇ ਦੂਜੇ ਨੂੰ ਸਮਝਾਉਣ ਨਾਲੋਂ ਸਭ ਤੋਂ ਜ਼ਿਆਦਾ ਸੌਖਾ ਹੁੰਦਾ ਆਪਣੇ ਆਪ ਨੂੰ ਸਮਝਾਉਣਾ। ਜੇ ਤੁਸੀਂ ਉਸ ਸਿਚੁਏਸ਼ਨ 'ਚੋਂ ਬਾਹਰ ਨਹੀਂ ਜਾ ਸਕਦੇ, ਉਸ ਘਰ 'ਚੋਂ ਬਾਹਰ ਨਹੀਂ ਜਾ ਸਕਦੇ, ਉਸ ਰਿਸ਼ਤੇ 'ਚੋਂ ਬਾਹਰ ਨਹੀਂ ਜਾ ਸਕਦੇ, ਤਾਂ ਸਭ ਤੋਂ ਪਹਿਲੀ ਇੱਕ ਚੀਜ਼ ਕਰੋ, ਆਪਣੇ ਆਪ ਨੂੰ ਸਮਝਾਓ। ਆਪਣੇ ਆਪ ਨੂੰ ਇਹੀ ਸਮਝਾਓ ਕਿ ਵੀ ਮੈਂ ਇਸ ਬੰਦੇ ਨੂੰ ਇੰਨੀ ਜ਼ਿਆਦਾ ਇੰਪੋਰਟੈਂਸ ਨਾ ਦੇਵਾਂ ਕਿ ਇਹਦੀ ਕਹੀ ਹੋਈ ਇੱਕ ਗੱਲ ਆ ਜਿਹੜੀ ਉਹ ਮੇਰੇ 'ਤੇ ਇੰਨਾ ਅਸਰ ਕਰਦੀ ਆ ਕਿ ਮੈਨੂੰ 24 ਘੰਟੇ ਲੱਗੀ ਜਾਵੇ ਕਿ ਇਹਦੇ ਨਾਲ ਰਿਸ਼ਤਾ ਹੋ ਕੇ, ਇਹਦੇ ਨਾਲ ਰਹਿ ਕੇ ਮੇਰੀ ਜ਼ਿੰਦਗੀ ਤਬਾਹ ਹੋ ਗਈ। ਜਦੋਂ ਤੁਸੀਂ ਇਹ ਚੀਜ਼ ਸੋਚਣਾ ਸ਼ੁਰੂ ਕਰ ਦਿੰਦੇ ਹੋ ਨਾ ਕਿ ਮੇਰੀ ਜ਼ਿੰਦਗੀ ਖਰਾਬ ਹੋ ਗਈ, ਤਾਂ ਜੋ ਬਾਕੀ ਦੀਆਂ ਖੂਬਸੂਰਤ ਸ਼ੈਆਂ ਤੁਹਾਡੇ ਕੋਲ ਹੁੰਦੀਆਂ ਨੇ, ਤੁਸੀਂ ਉਹਨਾਂ ਨੂੰ ਨਜ਼ਰਅੰਦਾਜ਼ ਕਰਦੇ ਹੋ, ਉਹਨਾਂ ਨੂੰ ਭੁੱਲ ਜਾਂਦੇ ਹੋ, ਉਹਨਾਂ ਨੂੰ ਮੰਨਣਾ ਨਹੀਂ ਸਿੱਖਦੇ। ਉਹ ਤੁਹਾਡੀ ਜ਼ਿੰਦਗੀ 'ਚ ਜਿਹੜੀ ਥੋੜ੍ਹੀ ਬਹੁਤੀ ਖੁਸ਼ੀ ਵੀ ਪਈ ਹੁੰਦੀ ਆ ਨਾ, ਉਹ ਵੀ ਖਤਮ ਹੋ ਜਾਂਦੀ ਆ। ਅਤੇ ਇੱਕ ਬਹੁਤ ਸਾਰੇ ਲੋਕ ਕਰਦੇ ਆ ਕਿ ਉਹਨਾਂ ਤੋਂ ਛੋਟੀ ਛੋਟੀ ਕੋਈ ਗਲਤੀ ਵੀ ਹੋ ਜਾਵੇ ਨਾ, ਤਾਂ ਉਹ ਬਹੁਤ ਸਾਰੇ ਲੋਕਾਂ ਨੂੰ ਐਕਸਪਲੇਨ ਕਰਦੇ ਆ। ਜਿਵੇਂ ਮੰਨ ਲਓ ਕਿ ਕਿਸੇ ਦੂਜੇ, ਤੀਜੇ, ਕਿਸੇ ਚੌਥੇ ਬੰਦੇ ਨੇ ਮੇਰੇ ਬਾਰੇ ਕੋਈ ਗੱਲ ਕਹਿਤੀ, ਮੈਂ ਉਹਨੂੰ ਐਕਸਪਲੇਨ ਕਰਨ ਲੱਗ ਜੂ, ਨਹੀਂ ਤੂੰ ਗਲਤ ਆ, ਨਹੀਂ ਤੈਨੂੰ ਮੇਰੇ ਬਾਰੇ ਇੱਦਾਂ ਨਹੀਂ ਸੋਚਣਾ ਚਾਹੀਦਾ, ਨਹੀਂ ਮੈਂ ਇੱਦਾਂ ਦੀ ਨਹੀਂ ਹੈਗੀ, ਮੈਨੂੰ ਕੀ ਜ਼ਰੂਰਤ ਹੈ। ਮੈਨੂੰ ਸਗੋਂ ਬੜੇ ਢੰਗ ਨਾਲ ਕਹਿਣਾ ਚਾਹੀਦਾ ਵੀ ਜੋ ਤੂੰ ਸੋਚ ਰਿਹਾ, ਜੋ ਤੇਰੀ ਸੋਚ ਆ, ਜੋ ਤੇਰਾ ਮਨ ਕਹਿ ਰਿਹਾ, ਉਹ ਬਿਲਕੁਲ ਸੱਚ ਆ। ਇੱਕ ਇੰਨੀ ਗੱਲ ਕਹਿਣ ਨਾਲ ਮੇਰੀ ਖੁਦ ਦੀ ਕਿੰਨੀ ਐਨਰਜੀ ਬਚ ਜੂਗੀ ਅਤੇ ਉਹ ਬੰਦਾ ਜਿਹੜਾ ਮੇਰੇ ਤੋਂ ਇੰਨੀ ਜ਼ਿਆਦਾ ਅਟੈਂਸ਼ਨ ਚਾਹੁੰਦਾ ਸੀਗਾ, ਉਹਨੂੰ ਮੈਂ ਸਿਰਫ ਇੱਕ ਲਫ਼ਜ਼ ਨਾਲ ਸਭ ਕੁਝ ਖਤਮ ਕਰ ਸਕਦੀ ਹਾਂ। ਅਤੇ ਜੇ ਮੇਰੇ 'ਚ ਇਹ ਤਾਕਤ ਹੈਗੀ ਆ ਕਿ ਮੈਂ ਇੱਕ ਲਫ਼ਜ਼ ਨਾਲ ਬਹੁਤ ਸਾਰੀਆਂ ਚੀਜ਼ਾਂ ਦੇ ਜਵਾਬ ਦੇ ਸਕਦੀ ਹਾਂ, ਤਾਂ ਮੈਨੂੰ ਕੀ ਜ਼ਰੂਰਤ ਪਈ ਆ ਘੰਟੇ ਘੰਟੇ ਜਾ ਕੇ ਬਹਿਸਣ ਦੀ, ਘੰਟੇ ਘੰਟੇ ਜਾ ਕੇ ਉਹਨੂੰ ਸਫਾਈਆਂ ਦੇਣ ਦੀ। ਇਹ ਬਹੁਤ ਸਾਰੇ ਲੋਕ ਕਰਦੇ ਆ, ਉਹ ਘਰੇ ਵੀ ਸਾਰਾ ਦਿਨ ਸਫਾਈਆਂ ਦੇਈ ਜਾਣਗੇ। ਮੈਂ ਤਾਂ ਕਈ ਵਾਰੀ ਇਹੋ ਜਿਹੀਆਂ ਕੁੜੀਆਂ ਨੂੰ ਵੀ ਜਾਣਦੀ ਹਾਂ ਜਾਂ ਇਹੋ ਜਿਹਿਆਂ ਬੰਦਿਆਂ ਨੂੰ ਵੀ ਜਾਣਦੀ ਹਾਂ ਵੀ ਜਿਹੜੇ ਘੰਟਾ ਜੇ ਦਿਨੇ ਰੈਸਟ ਵੀ ਕਰ ਲੈਂਦੇ ਆ ਨਾ, ਉਹਦੀ ਵੀ ਸਫਾਈ ਦੇਣ ਲੱਗ ਜਾਂਦੇ ਆ ਕਿ ਓਹੋ ਮੈਂ ਤਾਂ ਤਾਂ ਪੈ ਗਈ ਸੀਗੀ ਕਿਉਂਕਿ ਮੈਂ ਥੱਕ ਗਈ ਸੀ, ਮੈਂ ਘਰ ਦਾ ਸਾਰਾ ਕੰਮ ਕੀਤਾ, ਮੈਂ ਤਾਂ ਸਵੇਰ ਦੀ ਉੱਠੀ ਹੋਈ ਸੀ। ਨਹੀਂ, ਕੋਈ ਜ਼ਰੂਰਤ ਨਹੀਂ ਤੁਹਾਨੂੰ ਸਫਾਈ ਦੇਣ ਦੀ। ਤੁਹਾਡਾ ਸਰੀਰ ਆ, ਤੁਸੀਂ ਕੰਮ ਕਰ ਲਿਆ, ਤੁਹਾਡਾ ਮਨ ਕਰਦਾ ਕਿ ਹੁਣ ਤੁਸੀਂ ਘੰਟਾ ਆਰਾਮ ਕਰ ਲਓ, ਤੁਹਾਡਾ ਮਨ ਕਰਦਾ ਤੁਸੀਂ ਘੰਟਾ ਫੋਨ ਦੇਖ ਲਓ, ਤੁਹਾਡਾ ਮਨ ਕਰਦਾ ਹੁਣ ਤੁਸੀਂ TV ਦੇਖੋ, ਤੁਸੀਂ ਚਾਹ ਦਾ ਕੱਪ ਬਣਾ ਕੇ ਪੀ ਲਓ, ਤਾਂ ਉਹਦੇ ਪਿੱਛੇ ਵੀ ਸਫਾਈਆਂ ਦਿੰਦੇ ਹਾਂ ਅਸੀਂ। ਛੋਟੀ ਜਿਹੀ ਕੋਈ ਗਲਤੀ ਹੋ ਗਈ, ਕਿਸੇ ਨੂੰ ਉੱਚਾ ਬੋਲਿਆ ਗਿਆ, ਹਾਂ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦਾ ਟੈਂਪਰ ਕਈ ਵਾਰੀ ਇੱਦਾਂ ਦਾ ਹੋ ਜਾਂਦਾ, ਅਸੀਂ ਇਨਸਾਨ ਆ, ਏਜ ਦੇ ਫੈਕਟਰ ਹੁੰਦੇ ਨੇ, ਸਾਡੇ ਮੂਡ ਸਵਿੰਗਸ ਹੋ ਜਾਂਦੇ ਆ, ਅਸੀਂ ਉਹਦੇ 'ਤੇ ਵੀ ਸਫਾਈਆਂ ਦਿੰਦੇ ਹਾਂ।
ਤੁਸੀਂ ਕਿਸੇ ਦਾ ਦਿਲ ਨਾ ਦੁਖਾਓ, ਪਰ ਆਪਣੀਆਂ ਛੋਟੀਆਂ-ਛੋਟੀਆਂ ਚੀਜ਼ਾਂ ਲਈ ਵੀ ਜੇ ਤੁਸੀਂ ਲੋਕਾਂ ਨੂੰ ਸਫਾਈਆਂ ਦੇਣ ਦੇ ਚੱਕਰ 'ਚ ਪੈ ਗਏ ਤਾਂ ਤੁਸੀਂ ਆਪਣੀ ਜਿਹੜੀ ਜ਼ਿੰਦਗੀ ਆ ਉਹ ਵੇਸਟ ਕਰੋਗੇ। ਆਪਣੇ ਡਿਸੀਜ਼ਨ ਨੇ ਜਿਹੜੇ ਉਹ ਸਟਰੋਂਗ ਰੱਖੋ। ਬੀਬੀਆਂ ਚਾਹੇ ਘਰ 'ਚ ਨੇ ਚਾਹੇ ਬਾਹਰ ਨੇ, ਬੰਦੇ ਚਾਹੇ ਘਰਾਂ 'ਚ ਨੇ ਚਾਹੇ ਬਾਹਰ ਨੇ, ਉਹ ਆਪਣੀ ਮੈਂਟੈਲਿਟੀ ਇੰਨੀ ਕੁ ਸਟਰੋਂਗ ਬਣਾਉਣ ਕਿ ਹਰ ਕੋਈ ਬੰਦਾ ਉਹਨਾਂ ਨੂੰ ਡਿਸਟਰਬ ਨਾ ਕਰ ਸਕੇ, ਹਰ ਕੋਈ ਬੰਦਾ ਇੱਕ ਛੋਟੀ ਜਿਹੀ ਗੱਲ ਕਹਿ ਕੇ ਉਹਨਾਂ ਦਾ ਪੂਰਾ ਦਿਨ ਆ ਜਿਹੜਾ ਉਹ ਖਰਾਬ ਨਾ ਕਰ ਸਕੇ। ਮੈਂ ਇੱਕ ਵਾਰੀ ਨਾ ਇੱਦਾਂ ਹੀ ਅਸੀਂ 3-4 ਜਾਣੇ ਬੈਠੇ ਸੀਗੇ ਤੇ ਉੱਥੇ ਬਾਕੀ ਸਾਰੇ ਬੰਦੇ ਬੈਠੇ ਬਹੁਤ ਸਾਰੀਆਂ ਗੱਲਾਂ ਕਰਦੇ ਪਏ ਸੀਗੇ ਤੇ ਮੇਰੇ ਕੋਲ ਇੱਕ ਕਿਤਾਬ ਸੀ। ਮੈਨੂੰ ਲੱਗਦਾ ਹੁੰਦਾ ਹਮੇਸ਼ਾ ਕਿ ਜਿੱਥੇ ਮੇਰੀ ਦਿਲਚਸਪੀ ਦੀ ਗੱਲਬਾਤ ਨਹੀਂ ਹੋ ਰਹੀ, ਮੈਂ ਹਮੇਸ਼ਾ ਉੱਥੇ ਕੋਸ਼ਿਸ਼ ਕਰਦੀ ਹਾਂ ਕਿ ਮੈਂ ਕਿਤਾਬ ਪੜ੍ਹ ਲਾਂ। ਮੇਰੇ ਕੋਲ ਹਮੇਸ਼ਾ ਇੱਕ ਕਿਤਾਬ ਹੁੰਦੀ ਆ, ਜਦੋਂ ਮੈਂ ਕਿਤੇ ਦੂਰ ਜਾਣਾ ਹੋਵੇ, ਜਦੋਂ ਮੈਂ ਕਿਤੇ 3-4 ਦਿਨਾਂ ਲਈ ਚੱਲੀ ਹੋਵਾਂ ਤਾਂ ਮੇਰੇ ਕੋਲ ਕਿਤਾਬ ਹੁੰਦੀ ਆ। ਮੈਨੂੰ ਲੱਗਦਾ ਹੁੰਦਾ ਕਿ ਉੱਥੇ ਸਭ ਤੋਂ ਵਧੀਆ ਟਾਈਮ ਪਾਸ ਆ ਜਿਹੜਾ ਤੁਹਾਡਾ, ਇੱਕ ਜਾਂ ਦੋ ਕਿਤਾਬਾਂ ਤੁਸੀਂ ਲੈ ਜਾਓ ਤੇ ਉਹਨਾਂ ਨੂੰ ਤੁਸੀਂ ਪੜ੍ਹਦੇ ਰਹੋ। ਤੇ ਇੱਦਾਂ ਹੀ ਅਸੀਂ ਬੈਠੇ ਸੀ ਤੇ ਉਹਨਾਂ 'ਚ ਇੱਕ ਬਹੁਤ ਮਤਲਬ ਜਿਹੜੇ ਆਪਣੇ ਆਪ 'ਤੇ ਘਮੰਡ ਕਰਨ ਵਾਲੇ ਲੋਕ ਹੁੰਦੇ ਨੇ, ਉਹਨਾਂ ਨੇ ਦੇਖਿਆ ਵੀ ਸਾਰੇ ਗੱਲਾਂ ਕਰਦੇ ਪਏ ਆ, ਕੋਈ ਗੱਲ ਨਹੀਂ ਕਰਦੀ ਪਈ। ਤਾਂ ਉਹ ਕਹਿੰਦੇ ਕਿ ਜਿਹੜੇ ਲੋਕ ਨਾ ਲੋਕਾਂ 'ਚ ਬੈਠ ਕੇ ਵੀ ਘੱਟ ਬੋਲਦੇ ਆ, ਉਹ ਮੈਨੂੰ ਮੀਸਣੇ ਲੱਗਦੇ ਆ। ਮੈਂ ਉੱਥੇ ਗੱਲ ਸੁਣੀ। ਹੁਣ ਜੇ ਮੈਂ ਬਾਕੀ ਲੋਕਾਂ ਤਰ੍ਹਾਂ ਰਿਐਕਟ ਕਰਨਾ ਜਾਣਦੀ ਤਾਂ ਮੈਂ ਉੱਥੇ ਬਹਿਸਣ ਲੱਗ ਜਾਂਦੀ, ਜੀ ਤੁਸੀਂ ਤਾਂ ਮੇਰੇ ਬਾਰੇ ਆਹ ਗੱਲ ਕਹੀ ਆ, ਜੀ ਤੁਸੀਂ ਤਾਂ ਮੈਨੂੰ ਐਂ ਕਹਿ ਤਾ, ਤੁਸੀਂ ਤਾਂ ਮੈਨੂੰ ਮੀਸਣਾ ਕਹਿ ਤਾ। ਮੈਂ ਸਿਰਫ ਉੱਥੇ ਇੰਨੀ ਕੁ ਚੀਜ਼ ਮਤਲਬ ਦੇਖੀ ਕਿ ਦੁਨੀਆ ਕਈ ਵਾਰੀ ਤੁਹਾਡੀ ਚੁੱਪ ਨੂੰ ਵੀ ਜੱਜ ਕਰਦੀ ਆ। ਤੁਹਾਨੂੰ ਬੋਲ ਕੇ ਕਿਸੇ ਨਾਲ ਲੜਨਾ ਹੀ ਨਹੀਂ ਪੈਂਦਾ। ਕਈ ਲੋਕ ਤੁਹਾਨੂੰ ਚੁੱਪ ਬੈਠਿਆਂ ਨੂੰ ਵੀ ਬਰਦਾਸ਼ਤ ਨਹੀਂ ਕਰ ਸਕਦੇ ਹੁੰਦੇ। ਤਾਂ ਮੈਂ ਕੋਈ ਰਿਐਕਸ਼ਨ ਨਹੀਂ ਦਿੱਤਾ ਉਸ ਚੀਜ਼ 'ਤੇ, ਪਰ ਬਾਅਦ 'ਚੋਂ ਮੈਂ ਉਹਦੇ 'ਤੇ ਇੱਕ ਚੀਜ਼ ਲਿਖੀ। ਉਹ ਮੈਂ ਇਹੀ ਲਿਖੀ ਕਿ ਜਿਹੜੇ ਬੰਦੇ ਨੂੰ ਇਹ ਨਹੀਂ ਪਤਾ ਕਿ ਕਿੱਥੇ ਬੈਠ ਕੇ ਤੁਹਾਡਾ ਬੋਲਣਾ ਜ਼ਿਆਦਾ ਜ਼ਰੂਰੀ ਆ, ਕਿੱਥੇ ਬੈਠ ਕੇ ਤੁਹਾਡਾ ਸੁਣਨਾ ਜ਼ਿਆਦਾ ਜ਼ਰੂਰੀ ਆ, ਕਿੱਥੇ ਤੁਹਾਡਾ ਚੁੱਪ ਰਹਿਣਾ ਜ਼ਿਆਦਾ ਜ਼ਰੂਰੀ ਹੈ, ਤਾਂ ਮੈਂ ਸਮਝਦੀ ਹਾਂ ਕਿ ਉਹ ਬੰਦਾ ਦੁਨੀਆ 'ਤੇ ਆਇਆ ਨਾ ਆਇਆ ਇੱਕੋ ਹੀ ਬਰਾਬਰ ਹੈ। ਬਹੁਤ ਸਾਰੀਆਂ ਜਗ੍ਹਾ ਹੁੰਦੀਆਂ ਨੇ, ਬਹੁਤ ਸਾਰੇ ਇੱਦਾਂ ਦੇ ਟੋਕਸਿਕ ਲੋਕ ਹੁੰਦੇ ਨੇ ਜਿੱਥੇ ਤੁਹਾਨੂੰ ਉਹਨਾਂ ਨੂੰ ਜਵਾਬ ਦੇਣਾ ਜ਼ਰੂਰੀ ਨਹੀਂ ਹੁੰਦਾ। ਜੇ ਤੁਸੀਂ ਚਾਹੁੰਦੇ ਹੋ ਕਿ ਲੋਕ ਤੁਹਾਨੂੰ ਇੱਜ਼ਤ ਕਰਨ ਤਾਂ ਉਹਦੇ ਸਿਰਫ 4-5 ਰੂਲ ਹੁੰਦੇ ਨੇ ਕਿ ਬਹੁਤ ਢੰਗ ਨਾਲ ਆਪਣੇ ਕੰਮ ਕਰੋ, ਬਹੁਤ ਸਫਾਈ ਨਾਲ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ, ਕਿਸੇ ਨਾਲ ਲੜ ਲਓ, ਝਗੜ ਲਓ, ਪਰ ਕਦੇ ਵੀ ਕਿਸੇ ਦਾ ਦਿਲ ਨਾ ਦੁਖਾਓ, ਕਦੇ ਕਿਸੇ ਇਨਸਾਨ ਦੀ ਨਿੰਦਾ ਨਾ ਕਰੋ। ਜੋ ਕਿਸੇ ਕੋਲ ਹੈ ਉਸ ਚੀਜ਼ ਦੀ ਇੱਜ਼ਤ ਕਰੋ, ਜੋ ਤੁਹਾਡੇ ਕੋਲ ਹੈ ਉਸ ਚੀਜ਼ ਦੀ ਵੀ ਇੱਜ਼ਤ ਕਰੋ। ਹੁਣ ਤੁਸੀਂ ਦੇਖੋ ਕਿ ਕਈ ਲੋਕ ਇੰਨੇ ਮਜਬੂਰ ਨੇ ਕਿ ਉਹ ਆਪਣੀ ਜ਼ਿੰਦਗੀ 'ਚ ਰੋਜ਼ ਦੀ ਜਿਹੜੀ ਰੋਟੀ ਆ ਉਹ ਕਮਾਉਣ ਲਈ ਵੀ ਆਪਣੇ ਬੱਚੇ ਨੂੰ ਵੀ ਆਟੋ 'ਚ ਸਾਰਾ ਦਿਨ ਨਾਲ ਰੱਖਦੇ ਨੇ, ਹੈ ਨਾ। ਕਿੰਨੇ ਸਾਰੇ ਲੋਕਾਂ ਨੂੰ ਤੁਸੀਂ ਦੇਖਿਆ ਹੋਊਗਾ ਕਿ ਜਿਹੜੇ ਲੋਕਾਂ ਦੀਆਂ ਘਰਾਂ 'ਚ ਸਫਾਈਆਂ ਕਰਦੇ ਨੇ, ਕਿੰਨੇ ਸਾਰੇ ਲੋਕ ਹੋਣਗੇ ਜਿਨ੍ਹਾਂ ਦੀ ਮਹੀਨੇ ਦੀ ਕਮਾਈ ਆ ਜਿਹੜੀ 10,000 ਰੁਪਏ ਵੀ ਨਹੀਂ ਹੁੰਦੀ, 5,000 ਰੁਪਏ ਵੀ ਨਹੀਂ ਹੁੰਦੀ। ਬਹੁਤੇ ਸਾਰੇ ਲੋਕ ਹੁੰਦੇ ਨੇ ਜਿਨ੍ਹਾਂ ਕੋਲ 5 ਰੁਪਏ ਦਾ ਇੱਕ ਇੰਜੈਕਸ਼ਨ ਲਵਾਉਣ ਦਾ ਵੀ ਪੈਸਾ ਨਹੀਂ ਹੁੰਦਾ।
ਤੇ ਅਸੀਂ ਕੀ ਦੇਖਦੇ ਪਏ ਹਾਂ ਕਿ ਮੇਰੇ ਘਰੇ ਹੀ ਕੋਈ ਬੰਦਾ ਮੈਨੂੰ ਸਾਰਾ ਦਿਨ ਮਾੜਾ ਬੋਲੀ ਜਾਂਦਾ ਤੇ ਮੈਂ ਸਾਰਾ ਦਿਨ ਉਹਦੇ ਬਾਰੇ ਹੀ ਸੋਚੀ ਜਾਂਦਾ ਜਾਂ ਸੋਚੀ ਜਾਂਦੀ ਹਾਂ ਤੇ ਮੇਰੀ ਜ਼ਿੰਦਗੀ ਦਾ ਹੋਰ ਕੋਈ ਮੋਟਿਵ ਨਹੀਂ ਬਚਿਆ। ਮੈਂ ਬਹੁਤ ਸਾਰੀਆਂ ਐਵੇਂ ਦੇ ਬੀਬੀਆਂ ਨੂੰ, ਬੰਦਿਆਂ ਨੂੰ ਵੀ ਦੇਖਿਆ ਵੀ ਜਿਹੜੇ ਆਪਣੇ ਕੰਮ 'ਤੇ ਵੀ ਘਰ ਦੀਆਂ ਸਮੱਸਿਆਵਾਂ ਡਿਸਕਸ ਕਰਦੇ ਰਹਿੰਦੇ ਨੇ। ਮੈਨੂੰ ਐਂ ਲੱਗਦਾ ਹੁੰਦਾ ਵੀ ਉਹ ਆਪਣੇ ਕੰਮ 'ਤੇ ਤਾਂ ਆ ਗਏ, ਪਰ ਨਾਲ ਆਪਣਾ ਸਾਰਾ ਘਰ ਚੁੱਕ ਲਿਆ ਏ। ਜਦੋਂ ਤੱਕ ਤੁਸੀਂ ਮੈਂਟਲੀ ਸਟਰੋਂਗ ਨਹੀਂ ਹੁੰਦੇ, ਤੁਸੀਂ ਚਾਹੇ 10 ਸਾਲ ਦੁਨੀਆ 'ਤੇ ਜਿਉਂ ਲਓ, ਚਾਹੇ ਤੁਸੀਂ 50 ਸਾਲ ਦੁਨੀਆ 'ਤੇ ਜਿਉਂ ਲਓ, ਕੋਈ ਨਾ ਕੋਈ ਕਿਸੇ ਨਾ ਕਿਸੇ ਵੇਲੇ ਤੁਹਾਨੂੰ ਟੱਕਰਦਾ ਹੀ ਰਹੂਗਾ, ਜਿਹੜਾ ਤੁਹਾਡਾ ਜੀਣਾ ਹਰਾਮ ਕਰਦਾ ਹੀ ਰਹੂਗਾ, ਚਾਹੇ ਉਹ ਤੁਹਾਡੇ ਘਰ 'ਚ ਆ, ਚਾਹੇ ਤੁਹਾਡੇ ਬਾਹਰ ਹੈ। ਜਿਵੇਂ ਆਪਾਂ ਕਹਿੰਦੇ ਹੁੰਦੇ ਨਾ, ਫਲਾਣੇ ਬੰਦੇ ਨੇ ਸ਼ਰਾਬ ਨਹੀਂ ਛੱਡੀ। ਉਹ ਕਹਿਣਗੇ ਜੀ ਕਿਉਂ ਨਹੀਂ ਛੱਡੀ? ਕਹਿਣਗੇ ਵੀ ਪਹਿਲਾਂ ਇਹਨੂੰ ਫਲਾਣਾ 2 ਸਾਲ ਚਿੰਬੜਿਆ ਰਿਹਾ, ਫਿਰ ਇਹਨੂੰ ਫਲਾਣਾ 2 ਸਾਲ ਚਿੰਬੜਿਆ ਰਿਹਾ, ਫਿਰ ਇਹ 2 ਸਾਲ ਉਹਦੇ ਨਾਲ ਬਹਿ ਕੇ ਪੀਂਦਾ ਰਿਹਾ। ਮਤਲਬ ਪੀਣ ਵਾਲੇ ਬੰਦੇ ਨੂੰ ਯਾਰ ਨੇ ਨਾ ਜਿਹੜੇ, ਉਹ ਲੱਭਦੇ ਹੀ ਰਹਿੰਦੇ ਨੇ, ਉਹਨਾਂ ਨੂੰ ਕਦੀ ਯਾਰਾਂ ਦੀ ਕਮੀ ਨਹੀਂ ਹੁੰਦੀ। ਤੇ ਇਸੇ ਤਰੀਕੇ ਨਾਲ ਜਿਹਨੇ ਜ਼ਿੰਦਗੀ ਤੋਂ ਤੰਗ ਹੋਣਾ ਨਾ, ਉਹ ਕਿਸੇ ਨਾ ਕਿਸੇ ਨੂੰ ਲੱਭਦਾ ਹੀ ਰਹੂਗਾ। 2 ਸਾਲ ਮੇਰਾ ਜੀ ਇਹਨੇ ਜੀਣਾ ਹਰਾਮ ਕਰਤਾ, ਫਿਰ ਮੇਰੇ ਜੀ ਸਹੁਰਿਆਂ ਨੇ ਮੇਰਾ ਜੀਣਾ ਹਰਾਮ ਕਰਤਾ, ਫਿਰ ਮੇਰੇ ਘਰ ਵਾਲੇ ਨੇ ਕਰਤਾ, ਫਿਰ ਮੇਰੀ ਘਰ ਵਾਲੀ ਨੇ ਕਰਤਾ, ਫਿਰ ਮੈਨੂੰ ਬਾਹਰ ਦੋਸਤ ਵੀ ਇਹੋ ਜਿਹੇ ਟੱਕਰ ਗਏ। ਕਿਸੇ ਬੰਦੇ 'ਚ ਕਦੇ ਜੁਰਤ ਨਹੀਂ ਹੈਗੀ ਕਿ ਕੋਈ ਤੁਹਾਡਾ ਮੈਂਟਲ ਪੀਸ ਖਰਾਬ ਕਰ ਸਕੇ, ਕੋਈ ਤੁਹਾਨੂੰ ਡਿਸਟਰਬ ਕਰ ਸਕੇ। ਜਦੋਂ ਤੁਸੀਂ ਉਸ ਬੰਦੇ ਨੂੰ ਇੰਨੀ ਤਵੱਜੋ ਦਿੰਦੇ ਹੋ ਕਿ ਤੇਰੀ ਛੋਟੀ ਛੋਟੀ ਗੱਲ ਮੇਰੇ 'ਤੇ ਅਸਰ ਕਰੀ ਜਾਵੇ, ਛੋਟੀ ਛੋਟੀ ਗੱਲ 'ਤੇ ਮੈਂ ਨੋਟਿਸ ਲੈਣਾ, ਛੋਟੀ ਛੋਟੀ ਗੱਲ 'ਤੇ ਮੈਂ ਰਿਐਕਟ ਕਰਦਾ, ਛੋਟੀ ਛੋਟੀ ਗੱਲ 'ਤੇ ਤੈਨੂੰ ਮੈਂ ਸਫਾਈ ਦਿੰਦਾ, ਫਿਰ ਤੁਸੀਂ ਜਿੱਥੇ ਮਰਜ਼ੀ ਬੈਠੇ ਹੋ, ਭਾਵੇਂ ਤੁਸੀਂ ਆਪਣੇ ਘਰੇ ਹੋ, ਭਾਵੇਂ ਤੁਸੀਂ ਬਾਹਰ ਹੋ, ਤੁਹਾਡੀ ਜ਼ਿੰਦਗੀ 'ਚ ਕੋਈ ਨਾ ਕੋਈ ਬੰਦਾ ਇਹੋ ਜਿਹਾ ਚੱਲਦਾ ਹੀ ਰਹੂਗਾ ਜਿਹੜਾ ਤੁਹਾਨੂੰ ਡਿਸਟਰਬ ਕਰੂਗਾ। ਉਸ ਤੋਂ ਬਿਹਤਰ ਆ ਆਪਣੇ ਕੰਮਾਂ 'ਤੇ ਧਿਆਨ ਦਿਓ, ਆਪਣੀ ਲਾਈਫ ਦੀ ਗਰੋਥ 'ਤੇ ਧਿਆਨ ਦਿਓ। ਹੁਣ ਮੈਂ ਆ, ਬੇਸ਼ੱਕ ਮੇਰੇ ਰੁਝੇਵੇਂ ਇੱਦਾਂ ਦੇ ਨੇ ਕਿ ਮੇਰਾ ਘਰ ਆ, ਮੇਰੇ ਬੱਚੇ ਨੇ, ਮੇਰਾ ਬਾਹਰ ਦਾ ਕੰਮ ਵੀ ਆ, ਪਰ ਫਿਰ ਵੀ ਮੈਂ ਜ਼ਿੰਦਗੀ 'ਚ ਕਦੇ ਉਹ ਮੌਕਾ ਨਹੀਂ ਛੱਡਿਆ ਕਿ ਜਦੋਂ ਮੈਨੂੰ ਕਿਤੇ ਬਾਹਰ ਜਾਣ ਦਾ ਮੌਕਾ ਮਿਲੇ ਜਾਂ ਮੈਨੂੰ ਕੁਛ ਸਿੱਖਣ ਦਾ ਮੌਕਾ ਮਿਲੇ। ਹੁਣ ਇਹਨਾਂ ਦਿਨਾਂ ਦੇ ਵਿੱਚ ਟੈਕਨੀਕਲੀ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਮੈਨੂੰ ਨਹੀਂ ਆਉਂਦੀਆਂ ਸੀਗੀਆਂ, ਬਹੁਤ ਸਾਰੀਆਂ ਇਹੋ ਜਿਹੇ ਕਾਲਜ ਯੂਨੀਵਰਸਿਟੀਜ਼ ਸੀਗੀਆਂ ਜਿਹੜੀਆਂ ਮੈਨੂੰ ਨਹੀਂ ਪਤਾ ਸੀ। ਮੈਂ ਅੱਜ ਕੱਲ੍ਹ ਗੂਗਲ ਕਰ ਰਹੀ ਹਾਂ, ਉਹਨਾਂ ਬਾਰੇ ਸਿੱਖਦੀ ਹਾਂ, ਉਹਨਾਂ ਬਾਰੇ ਪੜ੍ਹਦੀ ਹਾਂ ਅਤੇ ਨਵੀਆਂ ਨਵੀਆਂ ਕਿੰਨੀਆਂ ਧਰਤੀ 'ਤੇ ਚੀਜ਼ਾਂ ਨੇ ਜਿਹੜੀਆਂ ਅਸੀਂ ਦੇਖੀਆਂ ਨਹੀਂ, ਨਵਾਂ ਕਿੰਨਾ ਕੁਛ ਪਿਆ ਜਿਹੜਾ ਅਸੀਂ ਸਿੱਖਿਆ ਨਹੀਂ ਕਦੇ। ਉਹਨਾਂ ਚੀਜ਼ਾਂ 'ਤੇ ਧਿਆਨ ਦਿਓ। ਇਹ ਲੋਕ ਆਉਂਦੇ ਰਹਿਣਗੇ, ਜਾਂਦੇ ਰਹਿਣਗੇ। ਅਸੀਂ ਦੁਨੀਆ 'ਤੇ ਇਕੱਲੇ ਆਏ ਹਾਂ, ਇੱਕ ਦਿਨ ਇਕੱਲੇ ਹੀ ਜਾਵਾਂਗੇ। ਚੰਗੀਆਂ ਚੀਜ਼ਾਂ ਨਾਲ ਸੋਚੋ ਕਿ ਮੈਂ ਕੀ ਆਪਣੇ ਆਪ 'ਚ ਵਧੀਆ ਕਰਾਂ ਕਿ ਲੋਕ ਜਦੋਂ ਮੇਰੇ ਬਾਰੇ ਗੱਲ ਕਰਨ ਤਾਂ ਕੋਈ ਚੰਗੀ ਗੱਲ ਕਰਨ। ਹਾਂ, ਜੇ ਫਿਰ ਵੀ ਤੁਹਾਡੇ ਬਾਰੇ ਕੋਈ ਮਾੜੀ ਗੱਲ ਕਰਦਾ, ਤੁਹਾਨੂੰ ਨਿੰਦਦਾ ਏ, ਤੁਹਾਡਾ ਕੀਤਾ ਕਿਸੇ ਨੂੰ ਨਹੀਂ ਪਸੰਦ ਆਉਂਦਾ, ਤਾਂ ਉਹਨੂੰ ਵਾਰ-ਵਾਰ ਜਾ ਕੇ ਸਫਾਈ ਨਾ ਦਿਓ।
ਇੱਦਾਂ ਦੀਆਂ ਚੀਜ਼ਾਂ ਹੋਰ ਭੜਕਦੀਆਂ ਨੇ। ਜਦੋਂ ਅਸੀਂ ਕਿਸੇ ਚੀਜ਼ 'ਤੇ ਰਿਐਕਟ ਕਰਦੇ ਹਾਂ ਤਾਂ ਉਹ ਹੋਰ ਭੜਕਦੀਆਂ ਨੇ। ਜਿਵੇਂ ਮੈਂ ਤੁਹਾਨੂੰ ਉਸ ਮਹਿਫਲ ਦੀ ਗੱਲ ਦੱਸੀ ਕਿ ਜਿਹਨੇ ਤੁਹਾਡੇ 'ਤੇ ਰਿਐਕਟ ਕਰਨਾ, ਉਹ ਤੁਹਾਡੀ ਚੁੱਪ 'ਤੇ ਵੀ ਰਿਐਕਟ ਕਰਦਾ, ਉਹਦੇ ਸਾਹਮਣੇ ਤੁਹਾਨੂੰ ਬੋਲਣ ਦੀ ਵੀ ਜ਼ਰੂਰਤ ਨਹੀਂ ਪੈਂਦੀ। ਜਿਹੜੇ ਲੋਕਾਂ ਨਾਲ ਤੁਹਾਡੀ ਨਹੀਂ ਬਣਦੀ, ਉਹਨਾਂ ਅੱਗੇ ਸ਼ਾਂਤ ਰਹਿਣਾ ਸਿੱਖੋ। ਵਕਤ ਆ ਜਿਹੜਾ, ਉਹਦੇ ਕੋਲ ਬੜੇ ਸਾਰੇ ਸਵਾਲਾਂ ਦੇ ਜਵਾਬ ਹੁੰਦੇ ਨੇ। ਅੱਜ ਸਾਡੇ 'ਤੇ ਜਵਾਨੀ ਆ, ਕੱਲ੍ਹ ਅਸੀਂ ਬਜ਼ੁਰਗ ਬਣ ਜਾਣਾ, ਅਤੇ ਹੋ ਸਕਦਾ ਕਿ ਜਿਹੜੀਆਂ ਗਲਤੀਆਂ ਅਸੀਂ ਆਪਣੀ ਜਵਾਨੀ 'ਚ ਕੀਤੀਆਂ ਹੋਈਆਂ ਨੇ, ਬਜ਼ੁਰਗ ਬਣ ਕੇ ਸਾਨੂੰ ਯਾਦ ਆਵੇ ਕਿ ਉਹ ਸਾਨੂੰ ਨਹੀਂ ਕਰਨੀਆਂ ਚਾਹੀਦੀਆਂ ਸੀ। ਲੰਘੇ ਵੇਲੇ 'ਤੇ ਪਛਤਾਉਣ ਨਾਲੋਂ ਤੁਸੀਂ ਅੱਜ ਨੂੰ ਹੀ ਸੋਹਣਾ ਬਣਾ ਲਓ। ਮੈਂ ਫਿਰ ਅਖੀਰ 'ਤੇ ਹਰ ਵਾਰ ਦੀ ਤਰ੍ਹਾਂ ਇੱਕੋ ਹੀ ਗੱਲ ਕਹੂੰਗੀ ਕਿ ਜ਼ਿੰਦਗੀ ਦੀ ਕੋਈ ਗਰੰਟੀ ਨਹੀਂ, ਅੱਜ ਹੈਗੀ ਆ, ਕੱਲ੍ਹ ਨਹੀਂ ਹੈਗੀ, ਅਤੇ ਕਈ ਵਾਰ ਤਾਂ ਪਛਤਾਉਣ ਦਾ ਵੀ ਮੌਕਾ ਨਹੀਂ ਮਿਲਦਾ। ਇਹਨੂੰ ਖੁਸ਼ੀ ਨਾਲ ਜਿਊਵੋ, ਆਪਣਿਆਂ ਨਾਲ ਜਿਊਵੋ, ਅਤੇ ਜਿਹੜੇ ਆਪਣੇ ਆਪਣੇ ਹੋ ਕੇ ਵੀ ਆਪਣੇ ਨਹੀਂ ਹੈਗੇ, ਉਹਨਾਂ ਨੂੰ ਆਪਣਿਆਂ ਦੀ ਲਿਸਟ 'ਚੋਂ ਬਾਹਰ ਕਰ ਦਿਓ। ਅਤੇ ਇਹੀ ਜ਼ਿੰਦਗੀ ਆ। ਅਗਲੀ ਵਾਰ ਆਪਾਂ ਫਿਰ ਮਿਲਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।